ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਧਨੌਲਾ ਮੰਡੀ ਦੇ ਸਾਮਰਾ ਡੈਰੀ ਫਾਰਮ ਤੇ ਪਹੁੰਚੇ ਆ। 6 ਗਾਵਾਂ ਦਿਖਾਵਾਂਗੇ, 7 ਗੱਭਣ ਚੈੱਕ ਪਾਸ ਹੀਫਰ ਤੇ 7 ਝੋਟੀਆਂ ਦਿਖਾਵਾਂਗੇ, ਇੱਕ ਬੂਰੀ ਦਿਖਾਵਾਂਗੇ ਬਹੁਤ ਕਮਾਲ ਦੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਵੀ ਤਕਰੀਬਨ ਵੀਡੀਓ ਦੇ ਵਿੱਚ ਹੀ ਹੁੰਦਾ। ਕੱਲੇ ਕੱਲੇ ਪਸ਼ੂ ਦੀ ਡਿਟੇਲ ਪੁੱਛ ਲਾਂਗੇ, ਖੋਲ ਕੇ ਤੋਰ ਕੇ ਦਿਖਾ ਦਾਂਗੇ, ਹਰੇਕ ਪੱਖ ਤੋਂ ਪਸ਼ੂ ਦਿਖਾ ਦਾਂਗੇ ਅੱਜ। ਆ ਜਾ ਪ੍ਰਦੀਪ, ਹੋਰ ਕਿਵੇਂ ਆ?
ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਇੱਥੋਂ ਕਰੀਏ ਸ਼ੁਰੂ ਕੰਮ, ਨੰਬਰ ਬੋਲ ਦੇ।
ਜਿੱਧਰੋਂ ਮਰਜ਼ੀ ਕਰ ਲਾ। 9530801956।
95308 ਤੇ 01956। ਆ ਜਾ ਗੈਰੀ, ਫਿਰ ਆਹ ਝੋਟੀ ਤੇ ਮਾਰ ਦੇ ਕੈਮਰਾ। ਐ ਸਮਝ ਲਓ ਇੱਕ ਨੰਬਰ ਤੇ ਤੁਹਾਨੂੰ ਬਹੁਤ ਕਮਾਲ ਦਾ ਤੋਹਫਾ ਦਿਖਾ ਦਾਂਗੇ। ਗੈਪ ਗੂਪ ਬਾਹਲਾ ਸੋਹਣਾ ਰੱਖਦੀ ਆ ਥਣਾਂ 'ਚ, ਤੋਰ ਚੋਬਰਾ।
ਤੋਰ ਦੇ ਪੁੱਤ।
ਸੂਆ ਕਿਹੜਾ ਦਾ ਬਾਈ?
ਦੂਜਾ ਸੂ ਬਾਈ।
ਕਿੰਨੇ ਦਿਨ ਕੱਢ ਦੂ?
ਲੈ ਜੂ ਹਫਤਾ ਦਾ ਬਾਈ ਹਲੇ।
ਇੱਕ ਹਫਤਾ।
ਲੈ ਜੂ।
ਕਿੰਨਾ ਕੁ ਦੁੱਧ ਦੱਸਿਆ ਪਹਿਲੇ ਸੂਏ ਦਾ?
ਦੁੱਧ ਦੱਸਿਆ 18 ਤੋਂ 19 ਕਿਲੋ ਦੁੱਧ ਇਹਦਾ।
18-19 ਕਿਲੋ। ਤੇ ਬਾਕੀ ਇੱਥੋਂ ਗੈਰੀ ਗੈਪ ਦਿਖਾ ਦੀ ਗਾਂ ਵਾਲੇ ਬੰਨੇ, ਜਿਹੜਾ ਗੈਪ ਆ ਨਾ, ਗੈਪ ਥਣਾਂ 'ਚ ਸੱਜਣੋਂ ਬਹੁਤ ਸੋਹਣਾ ਰੱਖਦੀ ਆ। ਕੱਦ ਕਾਠ ਵੀ ਚੰਗਾ ਤੇ ਬਾਕੀ ਆਰਡਰ 'ਚ ਜਿਹੜੀ ਝੋਲ ਆ ਉਹ ਦੱਸਦੀ ਆ ਵੀ ਯਾਰ ਝੋਟੀ ਬਣੂਗੀ ਬਹੁਤ। ਤੇ ਜਾਤ ਨਸਲ ਕੁਆਲਿਟੀ ਉਹ ਸੱਜਣੋਂ ਤੁਹਾਡੇ ਸਾਹਮਣੇ ਆ।
ਸਾਰੀਆਂ ਹਰਿਆਣੇ ਦੀਆਂ ਬਾਈ, ਕਿਹੜਾ ਇੱਥੋਂ ਦੀਆਂ।
ਬਾਕੀ ਝੋਟੀਆਂ ਬਾਈ ਕਹਿੰਦਾ ਹੈਗੀਆਂ ਸਾਰੀਆਂ ਹਰਿਆਣੇ ਦੀਆਂ, ਉਹ ਤੁਹਾਨੂੰ ਕੁਆਲਿਟੀ ਇਹ ਦੱਸ ਦੂ ਦੇਖਣ ਵਾਲੇ ਸੱਜਣਾਂ ਨੂੰ, ਕਿਉਂਕਿ ਦੇਖਣ ਵਾਲੇ ਪ੍ਰਦੀਪ ਮੈਂ ਇਹ ਕਹਿਣਾ ਵੀ ਆਪਣੇ ਨਾਲੋਂ ਹਨਾ ਜ਼ਿਆਦੇ ਸਿਆਣੇ ਕਹਿ ਸਕਦੇ ਆ।
ਜ਼ਿਆਦੇ ਸਿਆਣੇ ਆ। ਕਹਿਣ ਦੀ ਲੋੜ ਹੀ ਨਹੀਂ ਬਾਈ, ਜੇ ਅਗਲੇ ਨੂੰ ਚੰਗੀ ਲੱਗੂ ਲੈ ਲੂਗਾ, ਨਹੀਂ ਲੱਗੂ ਨਾ ਲਵੇ।
ਠੀਕ ਆ ਗੱਲ। ਤੇ ਲੰਬੀ ਲੰਬੀ ਵੀ ਚੰਗੀ ਆ, ਕਮਾਲ ਆ ਇੱਥੋਂ ਬਾਈ। ਪੈਸੇ ਪ੍ਰਦੀਪ ਇਹਦੇ?
ਇਹ 270 ਦੀ ਝੋਟੀ ਅੱਜ ਦੇਵਾਂਗੇ ਬਾਈ।
2,70,000 ਇਹਦਾ ਅੱਜ ਲੈਣਾ।
ਬਾਕੀ ਜਾਨਵਰ ਜਾਨਵਰ ਆ ਬਾਈ, ਜਿੱਦਾਂ ਦਾ ਜਾਨਵਰ ਰੇਟ ਉਦਾਂ ਦਾ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਕੁਆਲਿਟੀ ਦੇ ਹਿਸਾਬ ਨਾਲ ਹੀ ਰੇਟ ਆ।
ਹੁਣ ਸਿਰੇ ਵਾਲੀ ਤੇ ਹੱਥ ਰੱਖੋ ਅਗਲਾ ਸਿਰੇ ਵਾਲੀ ਹੋਈ ਆ ਬਾਈ, ਗਾੜੀ ਗੂੜੀ ਹੋਰ ਆ, ਕਹਿਣ ਦੀ ਜ਼ਰੂਰਤ ਨਹੀਂ ਬਾਈ।
ਠੀਕ ਆ। ਤੇ ਉਹੀ ਗੱਲ ਆ ਵੀ ਗਿੱਠ ਬਾਈ ਗਿੱਠ ਵਾਲਾ ਕੰਮ ਹੀ ਆ ਚਾਰੇ ਪਾਸੇ ਥਣਾਂ ਦਾ।
ਜਾਨਵਰ ਦੇਖ ਅਗਲਾ, ਤਿਆਰ ਵੀ ਨਹੀਂ ਹੁੰਦੀ ਬਾਈ ਇਹੋ ਜੀ ਤਾਂ 2 ਲੱਖ ਚ। ਦੇਖ 4x4 ਹੀ ਆ, ਗਾਵਾਂ ਵਾਂਗੂ ਦਿੱਤੇ ਜਿੱਦਣਾ ਤਿਆਰ।
ਪਛਾਣ ਵਾਲੇ ਬੰਨਿਓ ਵੀ ਚੈੱਕ ਕਰ ਲਿਓ, ਸਾਈਡ ਤੋਂ ਵੀ ਕਰ ਲਿਓ। ਤੇ ਬਾਨਾ ਬੁੰਡਾ ਇਹਨੇ ਸੱਜਣੋਂ ਬਹੁਤ ਆ। ਤੇ ਮੇਨ ਗੱਲ ਆ ਜਿਹੜੀ ਸੁਭਾਅ ਦੀ, ਬਿਲਕੁਲ ਠੰਡੀ ਸੀਲ ਆ ਤੇ ਬਿਊਟੀ ਵਾਲੇ ਮਾਮਲੇ 'ਚ ਵੀ ਸ਼ਾਨਦਾਰ ਆ ਝੋਟੀ।
ਸਵਾਲ ਦਾ ਕੋਈ ਰੋਲ ਹੀ ਨਹੀਂ।
ਇਹ ਮਿਲੂਗੀ 2,70,000 ਦੀ। ਤੇ ਹੁਣ ਮਾਰ ਗਾਰੀ 2 ਨੰਬਰ ਵਾਲੀ ਤੇ ਇੱਕ ਤੋਂ ਇੱਕ, ਇੱਕ ਤੋਂ ਇੱਕ ਕੰਮ ਟੌਪ ਹੀ ਕਰੀ ਜਾਵਾਂਗੇ।
ਇਹ ਕੱਟੀ ਨੇ 17 ਕਿਲੋ ਦੁੱਧ ਦਿੱਤਾ ਬਾਈ।
ਐਂਡ ਤੇ ਤੁਹਾਨੂੰ 7 ਹੀਫਰਾਂ ਦਿਖਾਵਾਂਗੇ ਚੈੱਕ ਪਾਸ, ਤਿਆਰ ਦੁੱਧ ਵਾਲੀ ਵੀ ਆ
ਤਿਆਰ ਦੁੱਧ ਵਾਲੀ ਵੀ ਦੇ ਦਾਂਗੇ ਬਾਈ। ਤਿਆਰ ਦੁੱਧ 17 ਕਿਲੋ ਹੈਗਾ ਝੋਟੀ ਥੱਲੇ, ਰੈਡੀ ਦੁੱਧ ਸਾਰੇ ਤਰ੍ਹਾਂ ਦਾ ਬਾਈ।
ਰੈਡੀ, ਹਰੇਕ ਕਿਸਮ ਦੀ ਪਸ਼ੂ ਮਿਲੂ, ਤਿਆਰ ਵਾਲਾ, ਗੱਭਣਾ ਤੇ ਤਾਜ਼ਾ ਸੂਆ ਵੀ। ਇਹਦਾ ਸੂਆ ਵੀ ਦੂਜਾ ਆ।
ਦੂਜਾ ਸੂਆ ਝੋਟੀ, ਬਹੁਤ ਸੋਹਣੀ ਝੋਟੀ।
ਸਿੰਗ ਸੁੰਗ ਬਹੁਤ ਨਿੱਕਾ ਨਾ, ਪਹਿਲਣਾ ਵਰਗੀ ਲੱਗਦੀ ਆ।
ਹਾਂ, ਪਲੂਣੀ ਲੱਗ।
ਆ ਕੁਆਲਿਟੀ ਦੇ ਹਿਸਾਬ ਨਾਲ ਲੱਗਦੀ ਆ ਪਹਿਲਣਾ ਵਰਗੀ, ਪਰ ਠੰਡੀ ਇਹ ਵੀ ਬਹੁਤ ਆ ਕੱਟੀ। ਇਹ ਕਿੰਨੇ ਦਿਨ ਕੱਢੂਗੀ?
ਇਹ ਝੋਟੀ ਲੈ ਜੂਗੀ ਹਫਤਾ।
ਇੱਕ ਹਫਤਾ।
ਰੇਟ ਤਾਂ ਬਾਈ ਯਾਰ ਜਾਨਵਰ ਨੇ ਭਰਾਉਣਾ, ਬੰਦਾ ਕੌਣ ਰੇਟ ਲਵਾਉਣ ਵਾਲਾ।
ਠੀਕ ਆ ਗੱਲ। ਐ ਲਿਆਤੀ ਜਮਾ ਛਾਂਟ ਕੇ ਆ।
ਸਾਂਟ ਕੀ ਬਾਈ, ਫਿਰ ਸਾਂਟ ਸਾਂਟ ਹੀ ਲੈਣਾ ਪੈਂਦਾ, ਜਾਨਵਰ ਚੰਗਾ ਤਾਂ ਚੰਗਾ ਹੀ।
ਠੀਕ ਆ ਗੱਲ। ਆ ਕੱਦ ਸੱਜਣੋ ਚੰਗਾ, ਲੰਬੀ ਵੀ ਚੰਗੀ ਆ। ਤੇ ਮੇਨ ਗੱਲ ਆ ਜਿਹੜੀ,
ਬਾਈ ਯਾਰ ਜਾਨਵਰ ਪਤਾ ਕੀ ਹੁੰਦਾ, ਆਪਣੀ ਸ਼ੁਰੂ ਤੋਂ ਆਦਤ ਆ, ਆਪਾਂ ਰੇਟ ਵੀਡੀਓ 'ਚ ਕਰ ਦੇਣਾ ਹੁੰਦਾ।
ਹਾਂਜੀ ਠੀਕ ਆ ਗੱਲ,
ਵਿੱਚ ਸੱਜਣ ਕੀ ਹੁੰਦਾ, ਅਗਲਾ ਕਹਿੰਦਾ ਫੋਨ ਤੇ ਕਰਾਂਗੇ ਰੇਟ। ਤਾਂ ਹੁਣ ਉਹਨਾਂ ਦੇ ਇਸੇ ਮਾਰਕੀਟ 'ਚ ਆਪਾਂ ਰਹਿੰਦੇ ਆ, ਉਸੇ 'ਚ ਉਹ ਰਹਿੰਦੇ ਨੇ। ਇਹ ਤਾਂ ਹੈ ਨਹੀਂ ਵੀ ਕਿਸੇ ਨੂੰ 50,000 ਸਸਤੀ ਮਿਲ ਜੂ ਜਾਂ 30,000 ਸਸਤੀ ਮਿਲ ਜੂ, ਉਹ ਤਾਂ ਕੰਮ ਗਏ ਬਾਈ।
ਠੀਕ ਹੈ ਗੱਲ। ਆ ਰੇਟ ਸੱਜਣੋ ਉਹੀ ਗੱਲ ਆ,
ਹੁਣ ਜੇ ਆਪਾਂ ਕਹੀਏ, ਹੁਣ ਆਪਾਂ ਬਥੇਰੇ ਕਹਿੰਦੇ ਨੇ ਬਾਈ ਰੇਟ, ਬਾਈ ਯਾਰ ਜਾਨਵਰ ਤੇ ਰੇਟ ਲੱਗਣਾ, ਹੁਣ ਆਪਾਂ ਵੀ ਲੈਨੇ, ਫਿਰ ਜੇ ਆਪਣੀਆਂ ਵਿਕਣ ਨਾ ਫਿਰ ਤਾਂ ਆਪਾਂ ਮਾਲ ਹੀ ਨਾ ਲਈਏ।
ਕੁਆਲਿਟੀ ਕੁਆਲਿਟੀ ਤੇ ਡਿਪੈਂਡ ਆ।
ਹੁਣ ਜਾਨਵਰ, ਇਹ ਜਾਨਵਰ ਜਿੱਦਣ ਤਿਆਰ ਹੋਇਆ ਦੇਖੀ ਤੂੰ ਕਿੱਦਾਂ ਦਾ ਜਾਨਵਰ ਆ, ਦੇਖੀ ਲੈ, ਨਹੀਂ ਦੇਖਦੇ ਲੈ ਅਸਲ ਜਾਨਵਰ ਆ।
ਤੇ ਬਾਕੀ ਸੁਭਾਅ ਦੀਆਂ ਬਾਲੀਆਂ ਠੰਡੀਆਂ ਆ ਗਈਆਂ, ਇੱਥੋਂ ਦਿਖਾ ਦੀ ਗਰੀ। ਤੇ ਥਣ ਵੀ ਦੂਰਾ ਲੱਗਿਆ ਜਿਹਨੂੰ ਆਪਾਂ ਗੁੱਲੇ ਵਾਲਾ ਥਣ ਕਹਿ ਲੈਣਾ।
ਹਾਂ,
ਇਹਦਾ ਰੇਟ ਕੀ ਰਹੂਗਾ?
ਇਹ ਝੋਟੀ 2.10 ਦੀ ਦੇਵਾਂਗੇ ਬਾਈ। ਹਾਂ, ਅੱਗੇ ਰੇਟ ਸਾਰੇ ਮਿਲ ਜਾਣ।
2,10,000 ਦੀ। ਹੁਣ ਮਾਰ ਦੇ ਗਰੀ 3 ਨੰਬਰ ਵਾਲੀ ਤੇ।
ਇਹਨੇ 17 ਕਿਲੋ ਦੁੱਧ ਦਿੱਤਾ ਹੋਇਆ ਬਾਈ ਝੋਟੀ ਨੇ।
ਇਹਦਾ ਸੂਆ ਕਿਹੜਾ ਜੀ?
ਸੂਆ ਬਾਈ ਇਹਦਾ ਵੀ ਦੂਜਾ ਗਾ, ਲੱਕੜ ਲੁੱਕੜ ਝੋਟੀ ਦੀ ਬਹੁਤ ਪਿਆਰੀ ਆ, ਬਾਹਲੀ ਬਰੀਕ ਆ, ਕੰਚ ਵਰਗੀ।
ਤੇ ਬਰੀਕ ਆ ਗਈ ਫੁੱਲ। ਇਹ ਕਿੰਨੇ ਦਿਨ ਕੱਢ ਦੂ?
ਚਵਾਈ ਦਾ GuRi ਇਹਦੀ ਇਹੋ ਜੀ ਆ ਵੀ ਜੇ ਬੱਚੇ ਚੋ ਲੈਣ, ਇੰਨੀ ਵਧੀਆ ਚਵਾਈ ਆ, ਜਮਾ ਫੁੱਕ ਚ।
ਫੋਕੀ ਚਬਾਈ ਦੀ ਬਿਲਕੁਲ।
ਹਾਂ,
ਇਹ ਕਿੰਨੇ ਦਿਨ ਕੱਢੂ?
ਇਹ ਵੀ ਹਫਤਾ ਲੈ ਜੂ ਬਾਈ।
ਲੰਬੀ ਲੰਬੀ ਬਹੁਤ ਆ ਨਾ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ।
ਹਾਂ, ਲੰਬੇ ਬਥੇਰੇ ਆ ਬਈ,
ਤੇ ਇੱਕ ਗੱਲ ਹੋਰ ਆ ਸੱਜਣੋ, ਓਵਰ ਫੈਟ ਨਹੀਂ ਹੈਗੀ ਕਿਤੇ ਵੀ। ਜਿੱਦਾਂ ਆਪਾਂ ਕਹਿ ਲੈਂਦੇ ਹਰਿਆਣੇ ਦੇ ਪਸ਼ੂਆਂ ਦੀ ਖਾਸੀਅਤ ਹੁੰਦੀ ਆ ਵੀ ਓਵਰ ਫੈਟ ਨਹੀਂ ਹੁੰਦੀ ਕਿਸੇ ਵੀ ਪਸ਼ੂ ਤੇ, ਫਿੱਟ ਫਿੱਟ ਜੀ ਹੁੰਦੇ ਨੇ, ਨਸਲ ਵਾਲੀਆਂ ਮੱਝਾਂ ਨੇ।
ਕੰਚ ਵਰਗੇ ਹੁੰਦੇ ਨੇ ਬਾਈ। ਆਪਣੇ ਵਾਲੀਆਂ ਫਿਰ ਚਾਰ ਤੇ ਪਲੀਆਂ ਹੁੰਦੀਆਂ ਮੋਟੀਆਂ ਨਾ।
ਠੀਕ ਆ ਗੱਲ। ਉਧਰਲੇ ਬੰਨੇ ਮੇਰਾ ਖਿਆਲ ਆ ਚਾਰ ਚੂਰ ਵਾਲਾ ਸੀਨ ਹਜੇ ਹਾਲ ਫਿਲਹਾਲ ਹੈ ਨਹੀਂਗਾ, ਆਉਣ ਵਾਲੇ ਟਾਈਮ 'ਚ ਅਜੇ ਕਹਿ ਨਹੀਂ ਸਕਦੇ।
ਹੈ ਨਹੀਂ ਚਾਰ ਚੂਰ ਦਾ ਪਤਾ ਵੀ ਨਹੀਂ ਬਾਈ ਕਿਸੇ ਨੂੰ।
ਪਰ ਝੋਟੀ ਸੱਜਣੋ ਇਹ ਵੀ ਚੰਗੀ ਆ ਹਰੇਕ ਪੱਖ ਤੋਂ।
ਬਰੀਕ ਆ ਸਾਰੀ ਬਾਈ ਯਾਰ,
ਤੇ ਬਾਕੀ ਉਹੀ ਗੱਲ ਆ, ਜਿਵੇਂ ਬਾਈ ਨੇ ਸ਼ੁਰੂ 'ਚ ਹੀ ਦੱਸਿਆ ਵੀ ਜਿਹੜੇ ਦੇਖਣ ਵਾਲੇ ਭਰਾ ਨੇ ਉਹਨਾਂ ਨੂੰ ਆਪਾਂ ਥੋੜੇ ਆਪਣੇ ਨਾਲੋਂ ਜ਼ਿਆਦਾ ਸਿਆਣੇ ਕਹਿ ਸਕਦੇ ਹਾਂ, ਕਿਉਂਕਿ ਉਹ ਤਕਰੀਬਨ ਤਕਰੀਬਨ ਡੇਲੀ ਰੂਟੀਨ 'ਚ ਹੀ 8-10 ਚੈਨਲ ਕਹਿ ਲਈਏ ਹਨਾ ਬਾਈ ਦੇਖਦੇ ਨੇ, ਹਰੇਕ ਕਿਸਮ ਦਾ ਪਸ਼ੂ ਦੇਖਦੇ ਆ।
ਸਾਰੇ ਹੀ ਦੇਖਦੇ ਆ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਡੇਢ ਦੀ ਝੋਟੀ ਦੇਵਾਂਗੇ ਬਾਈ।
1,50,000 ਦੀ। ਇਹ ਅੱਜ ਵਾਲੇ ਰੇਟ ਆ ਇਹਨਾਂ ਦੇ ਸਾਰੀਆਂ ਦੇ।
ਅੱਜ ਵਾਲੇ ਬਾਈ ਤਿਆਰ ਹੋ ਕੇ ਬਾਈ ਇਹਨਾਂ ਦਾ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਉਹ ਗੱਲ ਮੌਕੇ ਦੀ ਆ।
ਠੀਕ ਆ ਗੱਲ। ਇਹ ਰੇਟ ਨੇ ਜਿਹੜੇ ਸੱਜਣੋ, ਇਹ ਰੇਟ ਅੱਜ ਵਾਲੇ ਨੇ। ਤੇ ਹੁਣ ਮਾਰ ਕੈਮਰਾ ਕਰੀ 4 ਨੰਬਰ ਵਾਲੀ ਤੇ ਪਹਿਲਾਂ ਥੱਲਾ ਥੱਲਾ ਕਰਾ ਦੇ ਇਹਦਾ, 3 ਨੰਬਰ ਵਾਲੀ ਦਾ ਚੈੱਕ
ਥੱਲੋਂ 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 ਦਾ ਦੇਖ ਲੈ। ਇਹ ਯਾਰ ਗਾਵਾਂ ਨੇ ਯਾਰ, ਇਹ ਮਈਆਂ ਥੋੜੀ ਨੇ।
ਆ। ਸੁਭਾਅ ਦੀ ਬਹੁਤ ਠੰਡੀ ਆ ਨਾ। ਤੇ ਹੁਣ ਆ ਜਾ ਇੱਧਰਲੇ ਨੰਬਰ ਤੇ।
ਇਹ ਝੋਟੀ ਅੱਜ ਵਾਲਾ ਰੇਟ 1,27,000 ਦੀ ਦੇਵਾਂਗੇ, 15 ਕਿਲੋ ਦੁੱਧ ਦਿੱਤਾ ਹੈ।
1.27 ਦੀ।
ਹਾਂ,
ਸੂਆ ਕਿਹੜਾ?
ਸੂਆ ਦੂਸਰਾ, ਹਲੇ ਤਾਂ 6 ਦੰਦ ਆ ਗਈ, ਟੋਬੇ ਟਾਬੇ ਜਾਂਦੀਆਂ ਨਾ ਸਾਲੇ।
ਸਿੰਘ ਦਿਖਾ ਕਰੀ ਇਹਦਾ ਕਿੰਨਾ ਬਰੀਕ ਆ ਓਏ, ਇੱਥੋਂ ਦਿਖਾ, ਪਹਿਲਣਾ ਨਾਲ ਦਾ ਹੀ ਸਿੰਘ ਲੱਗਿਆ ਜਮੀ।
ਹਾਂ, ਪਹਿਲਾਂ ਨਾਲ ਤਾਂ ਬਾਈ ਪੂਸ ਜ਼ਰੂਰ ਥੋੜੀ ਛੋਟੀ ਆ ਬਾਈ ਇਹਦੀ।
ਆ ਲੈ ਚੱਲ। ਠੀਕ ਹੈ ਗੱਲ।
ਹਾਂ,
ਉਦਾਂ ਨਹੀਂ ਮਾਰ ਖਾਂਦੀ ਕਿਤੋਂ, ਬਰੀਡਿੰਗ ਦੇ ਮਾਮਲੇ 'ਚ ਬਾਹਲੀ ਬੈਸਟ ਰਹੂਗੀ।
ਨਹੀਂ ਜਿਹੜੀ ਚੀਜ਼ ਦਾ, ਹਾਂ ਬਰੀਡ, ਗਰਦਨ ਗੁਰਦਨ ਹੋਰ ਸਾਰਾ ਕੁਝ, ਛਾਤੀ ਛੁੱਤੀ ਕੁਛ ਨਹੀਂ, ਪਰ ਵੀ ਜਿਹੜੀ ਚੀਜ਼ ਆਪਣਾ ਦੱਸਣ ਦਾ ਫਰਜ਼ ਬਣਦਾ ਬੰਦਾ ਇਹ ਨਾ ਕਵੇ ਹਨਾ।
ਠੀਕ ਹੈ ਗੱਲ। ਅੱਜ ਜਿਵੇਂ ਭਰਾ ਕਹਿੰਦੇ ਨੇ ਵੀ ਆਪਾਂ ਨੇ ਲੋਟ ਰੇਟ ਲਾਉਣਾ ਤੇ ਚੰਗੀ ਬਰੀਡ ਵਾਲੀ ਚੀਜ਼।
ਹਾਂ, ਵੀ ਨਹੀਂ ਵੀ ਆਪਾਂ ਆਪਦੀ ਚੀਜ਼ ਦੱਸਣ ਦਾ ਫਰਜ਼ ਆ ਬਾਈ ਵੀਡੀਓ ਦੇ ਵਿੱਚ ਵੀ ਯਾਰ।
ਕਿੰਨੇ ਦਿਨ ਕੱਢੂਗੀ ਇਹ?
ਦਿਨ ਤਾਂ ਹਫਤਾ ਲੈ ਝੋਟੀ ਤਿਆਰ ਤਾਂ ਝੋਟੀ ਬਈ ਜਿੱਦਣ ਹੋਈ ਉਦੋਂ ਤਾਂ 30-35 ਦੀ ਝੋਟੀ ਆਪਾਂ ਨੂੰ ਵੀ ਪਤਾ ਹੈਗਾ।
ਇੱਕ ਹਫ਼ਤਾ ਪੈਂਡਿੰਗ ਹੈ। ਠੀਕ ਹੈ ਗੱਲ। ਅੱਜ 1,27,000 ਲੈ ਲਾਂਗੇ ਇਹਦਾ।
ਹਾਂ, ਸਾਰੇ ਤਰ੍ਹਾਂ ਦੇ ਰੇਟ ਨੇ ਬਾਈ ਯਾਰ।
ਆ ਘੁਮਾ ਲਿਆ ਚੋਬਰਾ ਇਹਨੂੰ। ਕੱਦ ਇਹਦਾ ਵੀ ਸੋਹਣਾ, ਕੋਈ ਕੱਦ 'ਚ ਛੋਟੀ ਨਹੀਂ ਕਹਿ ਸਕਦੇ, ਜਿਵੇਂ ਪੂੰਛ ਵਾਲਾ ਥੋੜਾ ਪੁਆਇੰਟ ਹੈਗਾ ਉਹ ਬਾਈ ਨੇ ਤੁਹਾਨੂੰ ਦੱਸਤਾ। ਤੇ ਬਾਕੀ ਉਦਾਂ ਜੈਡ ਬਲੈਕ ਹੀ ਆ ਕੱਟੀ ਸਾਰੀ।
ਆ ਬਾਈ ਦੱਸਦਾ ਨਹੀਂ ਹੁੰਦਾ ਆਪਦੀ ਚੀਜ਼ ਨੂੰ, ਪਰ ਆਪਾਂ ਦੱਸਾਂਗੇ ਵੀ ਬਾਈ ਆਹ ਚੀਜ਼ ਜਿਹੜੀ ਹੈਗੀ ਆ ਯਾਰ, ਜਿੰਨਾ ਕਦੇ ਬਾਈ ਐਚ ਗਾਵਾਂ ਵਾਂਗੂ ਬਣਾਊਗੀ ਥੱਲੋਂ ਦੇ ਲੇਵੇ ਦੀਆਂ ਬਾਈ ਸਾਰੀਆਂ ਬੇਕਮਾਲ ਨੇ
ਤੇ ਆਰਡਰ ਬਹੁਤ ਸੋਹਣਾ ਬਣਾਊਗੀ, ਇੱਥੋਂ ਦਿਖਾ ਦੀ ਗਾੜੀ। ਆਰਡਰ ਸੋਹਣਾ ਬਣਾਊ ਤੇ ਲੇਵੇ ਨੇ ਬਿਲਕੁਲ ਸਾਫ਼ ਆ ਗਈਆਂ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਦਿਨ ਇਹ 5-7 ਜ਼ਰੂਰ ਕੱਢ ਦੂ। ਤੇ ਗਾਂ ਵਾਲਾ ਸਿਸਟਮ ਹੀ ਆ, ਜਿਵੇਂ ਮਰਜ਼ੀ ਮਾਰੀ ਆ ਹੱਥ ਕਿਤੇ ਵੀ।
ਬਾਈ ਯਾਰ, ਸਾਰੀਆਂ ਹੀ ਉਹ ਨੇ ਬਾਈ। ਅਸਲ ਏਰੀਆ ਤਾਂ ਏਰੀਆ ਹੀ ਰਹਿਣਾ ਬਾਈ ਯਾਰ, ਕਹਿ ਦਿੰਦਾ ਅਗਲਾ ਵੀ ਕਿਹੜੇ ਏਰੀਏ ਦੀ ਆ।
ਇਹ ਆ ਗਈ 4 ਨੰਬਰ ਤੇ। ਤੇ ਹੁਣ ਗੈਰੀ ਆ ਬੂਰੀ ਤੇ ਲਿਆਓ, ਜਿਵੇਂ ਤੁਹਾਨੂੰ ਕਿਹਾ ਸੀ ਬੂਰੀ ਤੇਲੀਆ ਬੂਰੀ ਦਿਖਾਵਾਂਗੇ ਪਿਓਰ।
ਰੀਜਨਲ ਤੇਲੀਆ ਬੂਰੀ ਆ, ਅਗਲਾ ਕਹਿ ਦਿੰਦਾ ਹਰੇਕ ਹੀ।
ਇਹ ਗਾਵਾਂ ਨਾਲ ਦਾ ਲੇਵਾ ਰੱਖੂਗੀ।
ਗਾਵਾਂ ਨਾਲ ਦੇ ਲੇਵਾ 18 ਕਿਲੋ ਦੁੱਧ ਦਿੱਤਾ ਹੈ ਝੋਟੀ ਦਾ।
ਇਹ ਕਿੰਨੇ ਦਿਨ ਕੱਢੂ?
ਤਿਆਰ ਹੀ ਹੈ ਮੰਨ ਲਾ ਬਾਈ, 2-4 ਦਿਨ ਕੱਢ ਵੀ ਸਕਦੇ ਆ, ਸੂ ਵੀ ਸਕਦੇ।
ਜੀ ਜੂ ਲਾ ਲੈ ਜਾ ਕੇ।
ਹਾਂ, ਆਪਣੇ ਕੋਲ ਕੱਲ ਮਾਲ ਆਇਆ ਨਾ।
ਆ ਗੱਡੀ ਗੁੱਡੀ ਚੜ ਕੇ ਕਈ ਵਾਰੀ ਸੱਜਣੋ ਇਹ ਹੁੰਦਾ ਪਸ਼ੂ ਪਹਿਲਾਂ ਵੀ ਸੂਪਾਂ ਦਾ, ਪਰ ਵਜਨ ਬਾਹਲਾ ਝੋਟੀ 'ਚ ਆ, ਫੁੱਲ ਵਜਨ ਆ, ਚੜਾਈ ਵੀ ਫੁੱਲ ਆ ਉੱਤੋਂ, ਤੇ ਬਾਕੀ ਪਿਓਰ ਬੂਰੀ ਆ ਗਈ ਜਿਵੇਂ ਕਹਿ ਲੈਂਦੇ ਆਪਾਂ ਤੇਲੀਆ ਬੂਰੀ 'ਚ।
ਸੂਪੇ ਵਧੀਆ ਬਾਈ ਯਾਰ, ਸੂਪੇ ਵਧੀਆ ਬਾਈ ਯਾਰ।
ਕੱਦ ਕੋਈ ਇਹਦਾ ਛੋਟਾ ਨਹੀਂ ਕਹਿ ਸਕਦੇ ਕਿਉਂਕਿ ਵਜਨ ਵੁਜਨ ਫੁੱਲ ਆ ਕੱਟੀ 'ਚ, ਤੇ ਸਿੰਗ ਆ ਗਿਆ ਬੰਦ। ਕਿੰਨਾ ਦੁੱਧ ਦੱਸਿਆ ਪਹਿਲਣ ਦਾ ਪ੍ਰਦੀਪ?
18 ਕਿਲੋ ਦੁੱਧ ਚੋਇਆ ਹੈ, ਅਸਲ ਬੂਰੀ ਆ ਬਾਈ ਯਾਰ।
ਤੇਲੀਆ ਬੂਰੀ ਆ ਗਈ, ਜਿੱਦਾਂ ਪਿਓਰ ਬੂਰੀ ਕਹਿ ਲਈਏ। ਇਹਦੇ ਪੈਸੇ ਕਿੰਨੇ ਲਵਾਂਗੇ?
1,75 ਦੀ ਦੇ ਦਾਂਗੇ ਬਾਈ।
1,75,000 ਆ। ਤੇ ਦਿਨ ਬਾਈ ਨੇ ਦੱਸਿਆ ਵੀ ਹੋ ਸਕਦਾ ਇੱਕ ਦੋ ਦਿਨ ਕੱਢਦੇ, ਹੋ ਸਕਦਾ ਸੂਪੇ। ਲੇਵਾ ਰੱਖੂ ਗਾਵਾਂ ਨਾਲ ਦਾ, ਜਿਵੇਂ ਸ਼ੁਰੂ 'ਚ ਹੀ ਦੱਸਿਆ ਨਾ, ਫਿਕਸ ਫਿਕਸ ਜਾਂ ਲੇਵਾ ਰੱਖੂਗੀ ਬਿਲਕੁਲ।
ਉਹਨੇ ਪਿੱਛੇ ਉਹਨੇ ਅੱਗੇ।
ਆ ਟੁੱਟਮਾ ਲੇਵਾ ਨਹੀਂ ਰੱਖਦੀ। ਥਣ ਕਮਾਲ ਦਾ ਹੀ ਲੱਗਿਆ, ਦੂਹਰਾ ਥਣ ਲੱਗਿਆ ਇਹਨੂੰ ਹੱਥੀ ਚਬਾਈ ਵਾਲਾ। ਤੇ ਹੁਣ ਮਾਰਦੇ ਗਰੀ ਅਗਲੇ ਨੰਬਰ ਤੇ।
ਇਹ ਝੋਟੀ ਪਰਸੋਂ ਰਾਤ ਦੀ ਸੂਈ ਹੋਈ ਆ ਤੇ ਹਾਂ, ਖਾਲੀ ਹੁੰਦੀ ਥੱਲੇ, ਖਾਲੀ ਹੁੰਦੀ ਥੱਲੇ ਹੁਣ 6 6.5 ਕਿਲੋ ਇੱਕ ਥਣ ਬੱਚੇ ਨੂੰ ਪਿਲਾ ਕੇ 17 ਕਿਲੋ ਦੁੱਧ ਦੇ ਦੂਗੀ।
ਇਹਦਾ ਆ ਗਿਆ ਛੇਵਾਂ ਨੰਬਰ। ਨੰਬਰ ਮੁਤਾਬਕ ਗੱਲ ਕਰਦੇ। ਇੱਕ ਡੰਗ ਦਾ 6.5 ਕਿਲੋ ਬੱਚੇ ਨੂੰ ਪਿਆ ਕੇ।
ਤਿਆਰ ਆ ਹੁਣ, ਇੱਕ ਥਣ ਬੱਚੇ ਨੂੰ ਪਿਆ ਕੇ 6 ਕਿਲੋ ਜਮਾ ਖੁੱਲਾ ਇੱਕ ਟਾਈਮ ਦਾ ਤਿਆਰ ਆ ਬੋਲਾ।
ਠੀਕ ਹੈ ਗੱਲ।
12 ਕਿਲੋ ਮੰਨ ਲਾ ਯਾਰ ਜਮਾ ਰੈਡੀ ਆ।
12 ਕਿਲੋ ਬੱਚੇ ਨੂੰ ਇੱਕ ਥਣ ਪਿਆ ਕੇ ਹਾਜ਼ਰ,
ਮਾਲਕਾਂ ਨੇ 15 ਕਿਲੋ ਦੀ ਰਿਪੋਰਟ ਪਹਿਲੇ ਹੀ ਦੇ ਦਿੱਤਾ। ਥਣ ਜਦੋਂ ਬੱਚਾ ਲੱਗ ਗਿਆ ਇਹੋ ਜਿਹਾ ਕੱਢਦੀ ਹੈ ਵੀ ਬਾ ਕਮਾਲ।
ਤੇ ਲੇਵਾ ਰੱਖਦੀ ਆ ਫਿਕਸ ਫਿਕਸ ਜਾ ਹਨਾ।
ਬਰੀਕ ਵੇਖ ਲੈ, ਕੰਚ ਵਰਗੀ ਆ ਸਾਰੀ।
ਤੇ ਵੱਡੀ ਬੁੱਢੀ ਇਹ ਵੀ ਸੱਜਣੋਂ ਆ ਗਈ ਫੁੱਲ ਆ, ਤੇ ਆ ਗਈ ਇਹ ਵੀ ਹਰਿਆਣੇ ਦੀ ਨੇ ਸਾਰੀਆਂ ਮੱਝਾਂ ਜਿੰਨੀਆਂ ਤੁਹਾਨੂੰ ਦਿਖਾਊਂਗਾ।
ਹਾਂ, ਆਪਣੇ ਵਾਲੀ ਕਿੱਥੋਂ ਦੇ ਦੂ ਜੇ ਡੰਗ 12 ਕਿਲੋ ਦੁੱਧ?
ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
15 16 ਮੰਨ ਕੇ ਜਿਹੜਾ ਮਰਜ਼ੀ ਲੈ ਲੈ,
ਠੀਕ ਆ ਗੱਲ, 15 16 ਪਾ ਦੂ।
ਨਾਰਮਲ।
ਪੈਸੇ ਕਿੰਨੇ ਲਵਾਂਗੇ?
ਜਮਾ ਜਾਇਜ਼ ਰੇਟ 147 ਦੀ ਅੱਜ ਦੇ ਦੇ।
1 ਲੱਖ ਤੇ 47।
ਪਰ ਰੇਟ ਬਈ ਲੈਣ ਦੇਣ ਵਾਲੇ ਹੋਣਗੇ, ਕਈ ਵਾਰ ਅਗਲਾ ਕਹਿੰਦਾ ਯਾਰ ਵੀ ਇਦਾਂ ਸੀ।
ਠੀਕ ਆ ਗੱਲ ਆ ਵੀ ਮੰਗ ਲਿਆ। ਰੇਟ ਫਿਕਸ ਫਿਕਸ ਜਾਂ ਛੋਟ ਛੱਪੇ ਵਾਲਾ ਕੰਮ ਹੀ ਹੈ ਇਹਨਾਂ 'ਚ।
ਹੁਣ ਇਦਾਂ ਦੀਆਂ ਬਾਈ ਕਿਹੜਾ 15 15 ਕਿਲੋ ਵਾਲੀ ਝੋਟੀ ਕਿਹੜਾ ਕਹਿ ਹਰੇਕ ਦਿੰਦਾਗਾ ਯਾਰ ਵੀ ਦੇ ਦੂਗੀ ਜਾਂ ਉਹ ਆ, ਜਦੋਂ ਦਿੰਦੀਆਂ ਪਤਾ ਤਾਂ ਉਦੋਂ ਲੱਗਦਾ।
ਇਹ ਆ ਗਈ ਛੇਵੇਂ ਨੰਬਰ ਤੇ। ਇਹਦਾ ਬਾਈ ਕਹਿੰਦਾ ਲੈ ਲੈਣਾ 1,47,000। 13 ਕਿਲੋ ਬੌਲੀ ਇਹਦੇ ਕੋਲੇ ਹਾਜ਼ਰ ਹੈ। ਥਣ ਲੇਵੇ ਦੀ ਆ ਗਈ ਸਾਫ਼ ਬਿਲਕੁਲ।
ਇਹ ਝੋਟੀ 20 ਦਿਨਾਂ ਦੀ ਸੂਈ ਆ, ਜੈਡ ਬਲੈਕ, 17 ਕਿਲੋ ਦੁੱਧ ਜਮਾ ਮੌਕੇ ਤੇ ਰੈਡੀ ਆ।
ਇਹਦਾ ਲੇਵਾ ਦਿਖਾ ਗਰੀ, ਉਹ ਇੱਕ ਆ ਵੀ ਜੈਡ ਬਲੈਕ ਗਈ ਜਮਾ। ਲੇਵਾ ਰੱਖਦੀ ਆ ਠੋਕਮਾ ਜਾ।
ਤਿਆਰ ਦੁੱਧ ਆ ਬਾਈ 16 ਮੰਨ ਲੈ, ਅਸਲ ਹੈ ਤਾਂ 17 ਗਾ।
ਠੀਕ ਆ ਗੱਲ।
20 ਦਿਨਾਂ ਦਾ ਸੂਆ ਇਹਦਾ, ਮੰਗਰੇ ਦੇ ਕੱਟੀ ਆ, ਜਮਾ ਤਿਆਰ ਦੁੱਧ ਆ ਇਸ ਟਾਈਮ 17 ਕਿਲੋ ਹੁਣ।
ਡੰਗ ਦੋ ਡੰਗ ਚਾਰ ਡੰਗ ਤਸੱਲੀ ਵਾਲਾ।
10 ਡੰਗ ਚੋਲੇ ਆਪਾਂ ਨੂੰ ਕੀ ਯਾਰ, ਇਹਦਾ ਤਿਆਰ ਦੁੱਧ ਆ, ਇਹਦੇ ਥੱਲੇ ਟੈਨਸ਼ਨ ਕੀ ਆਪਾਂ ਨੂੰ।
ਠੀਕ ਆ ਗੱਲ ਆ। ਲੇਵਾ ਰੱਖਦੀ ਆ ਬੜਾ ਫਸਮਾ ਜਾ।
ਜਿਹੜੇ ਕਹਿ ਦਿੰਦੇ ਨੇ ਵੀ ਜਿਹੜਾ ਕਹਿ ਦਿੰਦੇ ਨੇ ਇੰਨਾ ਦੁੱਧ ਕਿੱਥੋਂ ਦੇ ਦਿੰਦੀ ਆ, 20 ਕਿਲੋ ਵਾਲੀ ਝੋਟੀ ਆ ਇਹ।
ਠੀਕ ਆ ਗੱਲ।
ਹੁਣ 16 ਕਿਲੋ ਜਮਾ ਖੁੱਲਾ ਮੰਨ ਲੈ, 17 ਕਿਲੋ ਦੁੱਧ ਹੁਣ ਮੌਕੇ ਤੇ ਤਿਆਰ ਆ, ਤੋਲ ਕੇ ਲਈ ਆ, 20 ਦਿਨਾਂ ਦਾ ਸੂਆ ਗਾ।
ਚੋਣ ਚਬਾਉਣ ਦੀ ਕਮੀ ਆ।
ਅਸਲ ਵਧੀਆ ਝੋਟੀ ਇਹੋ ਜਿਹੀਆਂ ਬਾਈ ਯਾਰ ਕਦੇ ਮੱਥੇ ਵੀ ਲੱਗਦੀਆਂ।
ਪਿਛਾਂ ਵਾਲੇ ਪੱਖ ਤੋਂ ਦਿਖਾ ਦੀ ਗਰੀ ਆਪਾਂ।
ਲੋਕਾਂ ਦੀ ਲੇਵੇ ਜਦੋਂ ਏਖੜ ਲਾਇਆ ਹੁੰਦਾ ਮੰਡੀ 'ਚ ਉਦੋਂ ਲੇਵੇ ਹੁੰਦੇ ਨੇ ਇੰਨੇ ਇੰਨੇ।
ਠੀਕ ਆ ਗੱਲ ਆ।
ਡੰਗ ਡੰਗ ਦੀ ਵੀਡੀਓ ਆ।
ਬਾਜ਼ਾਰ ਵਾਲਾ ਸਿਸਟਮ ਜਿਹਾ ਲੱਗਦਾ ਨਾ।
ਹਾਂ,
ਤੇ ਗਰਦਨ ਗੁਰਦਨ ਆ ਗਈ ਲੰਬੀ ਫੁੱਲ, ਤੇ ਕੱਦ ਵੀ ਫੁੱਲ ਆ, ਤੇ ਬਰੀਕ ਵੀ ਸੱਜਣੋਂ ਫੁੱਲ ਆ ਗਈ ਝੋਟੀ, ਲੰਬੀ ਲੰਬੀ ਆ ਗਈ ਫੁੱਲ ਆ।
ਜੇ ਵਧੀਆ ਬੰਦੇ ਕੋਲੇ ਬਾਕੀ 20 ਕਿਲੋ ਦੁੱਧ ਦੇ ਦੂ ਝੋਟੀ ਇਹ। ਰੇਟ ਵੀ ਬਾਈ ਬਾਜਵੇ ਦੇ 1,55,000 ਦੀ ਝੋਟੀ ਦੇ ਦਾਂਗੇ, ਦੁੱਧ ਤਿਆਰ ਵਾਲੀ।
1.55 ਦੀ ਤਿਆਰ ਦੁੱਧ ਵਾਲੀ।
ਲੈ ਸੱਜਣੋ, ਇਹ ਮੌਕਾ ਇੱਕ ਸੁਨਹਿਰੀ ਜਿਹਾ ਮੌਕਾ ਕਹਿ ਸਕਦੇ ਹਾਂ, ਜਿਵੇਂ ਭਰਾ ਕਹਿੰਦੇ ਨੇ ਦੇ ਦੂ। ਇਹਨੂੰ ਤੁਸੀਂ ਚੋ ਕੇ ਲਿਜਾ ਸਕਦੇ ਹੋ ਦੋ ਟਾਈਮ ਚਾਰ ਟਾਈਮ, ਐਨ ਤਸੱਲੀ ਕਰਾਉਣ ਵਾਲਾ ਸਿਸਟਮ ਹੀ ਆ।
ਲੈ ਜੇ ਬਈ, ਆਪਾਂ ਨੂੰ ਕੋਈ ਚੱਕਰ ਨਹੀਂ।
ਤੇ ਬਾਕੀ ਲੇਵਾ ਬਹੁਤ ਕਮਾਲ ਦਾ ਵੀ, ਇਹਦੇ ਚ ਮਸਟੈਟਸ ਨਾ 0% ਦੀ ਵਗ ਜਾਂਦੀ ਆ, ਜਿਹੜਾ ਆਹ ਲੇਵਾ ਲੱਗਿਆ ਇਹਨੂੰ।
ਦੇਖ ਦੇਖ,
ਇਧਰਲੇ ਬੰਨਿਓ ਦਿਖਾ ਦੀ ਗੈਰੀ, ਗਾਂ ਵਾਲੇ ਬੰਨਿਓ ਗਾਂ ਨੂੰ ਲੇਵਾ ਕਿੰਨਾ ਆ ਗਿਆ, ਆ ਗਿਆ ਬਿਲਕੁਲ ਨਾਲ ਲੱਗਵਾ, ਨਾੜਾਂ ਨੂੜਾਂ ਵੀ ਚੰਗੀਆਂ ਨੇ ਤੇ ਕੱਦ ਵੀ ਫੁੱਲ ਆ, ਕੱਦ 'ਚ ਵੀ ਛੋਟੀ ਨਹੀਂ ਹੈਗੀ ਕਿਸੇ ਪੱਖ ਤੋਂ।
ਜੈਡ ਬਲੈਕ ਆ। ਝੋਟੀਆਂ ਦਾ ਯਾਰ ਅਸਲ ਨੇ, ਜਿਹਨੇ ਪੈਸੇ ਲਾਉਣੇ ਨੇ ਐਨ ਆਪਦੀ ਫਿੱਟ ਫਾਟ ਤਸੱਲੀ ਕਰਕੇ ਖਰੀਦ।
ਤੇ ਇੱਕ ਗੱਲ ਹੋਰ ਦੱਸਦਾ ਨਾ, ਨਾਲ ਵੀ ਇਹਦੇ ਬਾਈ ਕਹਿੰਦਾ ਕੱਟੀ ਆ ਗਈ। ਤੇ ਹੁਣ ਮਾਰਦੇ ਆ ਬੈਠ ਤੇ ਗਾਂ ਵਾਲੀ ਤੇ, ਇਹ ਮੱਝ ਨਾਲੋਂ ਵੀ ਵੱਡੀ ਲੱਗਦੀ ਆ ਮੈਨੂੰ।
ਬਹੁਤ ਵੱਡੀ ਬੈੜ ਆ ਬਈ, ਮਾਲਕ ਨੇ ਦੁੱਧ 52 53 ਕਿਲੋ ਦੱਸਿਆ ਇਹਦਾ, ਪਰ ਵੀ ਜਿਹੜਾ ਸੱਜਣ ਕਿੰਨਾ ਲੈ ਲੂ ਆਪ ਦੇਖੇ।
ਇਹਦਾ ਸੂਆ ਉਹ ਆਪਦੀ ਸਮਝ।
ਨਹੀਂ ਆਪਾਂ ਉਹ ਗੱਲ ਨਹੀਂ, ਕਿਉਂਕਿ ਕਹਿਣ ਵਾਲਿਆਂ ਦਾ ਕੁਝ ਹੋਰ ਹੁੰਦਾ, ਕਿਉਂਕਿ ਇੱਥੇ ਚੰਗੇ ਜਾਨਵਰ ਦੀ ਕਿਸੇ ਨੂੰ ਕਦਰ ਨਹੀਂ ਹੈਗੀ, ਇਹ ਤਾਂ ਆਪਣੇ ਵਾਲੇ ਦਾ ਕਬਾੜ ਲੈਣ ਗਿੱਝੇ ਹੋਏ ਨੇ।
ਠੀਕ ਹੈ ਗੱਲ।
ਹਾਂ, ਬਾਲੀ ਟੌਪ ਦੀ ਗਾਂ, 20 ਦਿਨਾਂ ਦੀ ਕੱਚੀ ਹੈ।
ਉੱਤੋਂ ਆ ਗਈ ਸਟੇਟ ਜਮਾ ਹਨਾ, 20 ਦਿਨ ਕੱਢ ਦੂੰ, ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਇੱਕ ਨੰਬਰ, ਇੱਕ ਨੰਬਰ। ਜਿੱਦਣ ਤਿਆਰ ਹੋ ਗਈ ਇਹੋ ਜੀ ਗਾਂ ਦੋ ਤੋਂ ਬਾਹਰ ਮਿਲੂਗਾ। ਅੱਜ 175 ਦੀ ਵੈੜ ਦੇ ਦਿਆਂਗੇ।
1,75,000 ਦੀ। ਕਿੰਨਾ ਦੁੱਧ ਦੱਸਿਆ ਜੀ ਇਹਦਾ?
ਮਾਲਕ ਦਾ 52 53 ਦਾ, ਪਰ 40 42 ਕਿਲੋ ਤੋਂ ਇਹ ਮਰਦੀ ਨਹੀਂ ਬਈ ਯਾਰ, ਜਿੱਥੋਂ ਮਰਜ਼ੀ।
ਵੀ 40 42 ਤੋਂ। ਇੱਕ ਗੱਲ ਹੋਰ ਆ ਸੱਜਣੋ ਵੀ ਇਹ ਛੇਤੀ ਬਹਿਣ ਵਾਲੀ ਆਪਾਂ ਕਹਿ ਲੈਣਾ ਨਾ ਪਸ਼ੂ, ਉੱਤੋਂ ਸਟੇਟ ਆ ਬਿਲਕੁਲ, ਕੁੱਬਾਪਣ ਜਾਂ ਨਹੀਂ ਹੈਗਾ, ਲੈਗ ਸਕੋਰ ਵੀ ਫੁੱਲ ਮਜ਼ਬੂਤ ਆ ਤੇ ਪੈਪ ਪੂਪ ਵੀ ਇਹਦੇ ਚੰਗੇ ਜਾਂਦੇ ਆ। ਹਲੇ ਜਿੱਦਾਂ ਜਿੱਦਾਂ ਇਹ ਤਿਆਰੀ ਮਾਰੂਗੀ ਨਾ, ਉਦਾਂ ਉਦਾਂ ਜੋਸ਼ ਮਾਰੂਗੀ ਆ ਕੇ। ਜਿਵੇਂ ਆ ਕਹਿ ਲਈਏ ਸਾਈਡ ਵਾਲੇ ਮਿਲਕ ਵੇਨ ਜਾਂਦੀ ਆ ਜਿਹੜੀ, ਇਹਦੇ 'ਚ ਕਹਿ ਲਈਏ ਜਾਂ ਕਹਿ ਲਈਏ ਆਰਡਰ ਵਾਲੇ ਬੰਨੇ, ਕਿਉਂਕਿ ਪੈਂਡਿੰਗ ਨੇ ਇਹਦੇ ਦਿਨ ਹਜੇ, ਪਰ ਜਾਨ ਵਜਨ ਵਜੂਦ ਤਾਂ ਫੁੱਲ ਆ, ਕੱਦ ਵੀ ਫੁੱਲ ਆ ਤੇ ਮਜ਼ਬੂਤ ਵੀ ਫੁੱਲ ਆ, ਲੱਤਾਂ ਲੁੱਤਾਂ ਦੀ ਹਰੇਕ ਪੱਖ ਤੋਂ
ਬਾਲੀ ਚੰਗੀ ਗਾਂ ਯਾਰ। ਦੇਖ, ਜਿਹੜੇ ਸੱਜਣ ਨੇ ਕੇਰਾਂ ਕਈ ਵਾਰ ਸ਼ੌਂਕ ਹੁੰਦਾ ਵੀ ਆਪਾਂ ਯਾਰ ਘਰੇ ਚੋਣ ਨੂੰ ਵੀ ਹੱਥੀ ਚਵਾਈ ਵਾਲੀ ਲੈਣੀ ਆ, ਥਣ ਵੀ ਵਧੀਆ। ਆਹ ਚੀਜ਼ ਦੇਖ, ਜਿਹਦੇ ਇੱਥੇ ਤਿਆਰ ਹੋਈ ਵੱਖਰੀ ਚੀਜ਼।
ਤੇ ਮਜ਼ਬੂਤ ਆ ਗਈ ਹਰੇਕ ਪੱਖ ਤੋਂ ਜਿਹੜੇ ਹਿਸਾਬ ਨਾਲ ਵੱਡੀ ਆ।
ਫੇਸ ਕੁਆਲਿਟੀ ਦੇਖ, ਬਹੁਤ ਬਹੁਤ ਵਧੀਆ ਵੈੜ ਆ ਦੇਖ।
ਇੱਥੋਂ ਮਾਰ ਦੇ ਗੈਰੀ ਕੈਮਰਾ। ਤੇ ਹੁਣ ਲਿਆ ਚੋਬਰਾ ਅਗਲੇ ਨੰਬਰ ਵਾਲੀ।
ਵੇਚਦੇ ਤਾਂ ਸਿਉਣਾ ਹੀ ਆ, ਕਈ ਵਾਰ ਲੋਕ ਆਪਦੇ ਘਰੇ ਪਿੱਤਲ ਕਰ ਲੈਂਦੇ ਨੇ। ਮੋੜ
ਠੀਕ ਹੈ ਗੱਲ, ਆ ਜਾ ਆ ਜਾ, ਲਿਆ ਲਿਆ।
ਹੌਲੀ।
ਇਹਦਾ ਸੂਆ ਕਿਹੜਾ ਪ੍ਰਦੀਪ?
ਇਹਨੇ ਇਹ 6-6 ਦੰਦ ਵੈੜਾਂ ਨੇ, ਇਹਨੇ ਦੁੱਧ ਦਿੱਤਾ 26 27 ਕਿਲੋ ਵੈੜ ਨੇ।
ਇਧਰਲੇ ਬੰਨੇ। ਠੀਕ ਹੈ ਜੀ।
ਹਾਂ, ਇਹ ਵੈੜ 1,10,000 ਦੀ ਦੇ ਦਿਆਂਗੇ ਬਈ।
ਕਿੰਨੇ ਦਿਨ ਕੱਢੂ?
ਹਲੇ ਤਾਂ ਲੈ ਜੂ 10 ਦਿਨ ਬਈ।
10 ਦਿਨ।
ਮੁੱਠੀ ਵਾਲਾ ਥਣ ਆ, ਮਸ਼ੀਨ ਤੇ ਚੜਾ ਲੈ ਜੇ ਹੱਥੀ ਚੋਲੇ, ਐਨ ਫਿੱਟ ਫਿੱਟ ਲੇਵੇ ਵਾਲੀਆਂ ਨੇ ਸਾਰੀਆਂ।
ਲੇਵਾ ਰੱਖੂ ਫਿਕਸ ਹਨਾ। ਆ ਗਾਵਾਂ 'ਚ ਜ਼ਿਆਦਾ ਮੇਰਾ ਖਿਆਲ ਆ ਫਿੱਟ ਫਿੱਟ ਲੇਵਾ ਹੀ ਕਾਮਯਾਬ ਰਹਿੰਦਾ।
ਫਾਰਮ ਦੀਆਂ ਵੈੜਾਂ ਨੇ ਬਈ ਇਹ। ਉਹ ਟੈਗ ਲਾ ਲਿਆ ਸੀ ਉਹਨਾਂ ਨੇ, ਕੋਈ ਹੋਊਗਾ ਕਾਰਨ, ਪਤਾ ਨਹੀਂ ਕਿਉਂ।
ਠੀਕ ਹੈ ਗੱਲ ਆ।
ਹਾਂ,
ਤੇ ਬਾਕੀ ਇੱਕ ਗੱਲ ਹੋਰ ਆ ਸੱਜਣੋ, ਇਹਨਾਂ ਨੂੰ ਜਿਵੇਂ ਤੁਸੀਂ ਭੀੜ ਭੜੱਕੇ ਡੈਰੀ ਡੱਪੇ ਚ ਲਿਜਾ ਕੇ ਬੰਨਣੀ ਆ ਕਿਤੇ ਨਾ, ਉੱਥੇ ਮੰਨ ਲਓ ਵੀ ਜਿਹੜਾ ਫਿੱਟ ਫਿੱਟ ਲੇਵਾ ਹੁੰਦਾ, ਇੱਕ ਮਸਟੈਟਸ ਨਹੀਂ ਆਉਂਦੀ, ਇੱਕ ਥਣ ਤੇ ਪੈਰ ਪੂਰ ਨਹੀਂ ਟਿਕਦਾ ਨਾਲ ਦੇ ਪਸ਼ੂ ਦਾ।
ਕੰਚ ਵਰਗੇ ਦੇਖ, ਇੱਕ ਚੀਜ਼ ਦੇਖ, ਬਰੀਕ ਦੇਖ ਕਿੰਨੀ ਆ, ਬਰੀਕ ਬਹੁਤ ਆ।
ਇਹਦਾ ਕੀ ਰੇਟ ਦੱਸਿਆ?
1.10 ਦੀ ਦੇ ਦਾਂਗੇ।
1 ਲੱਖ ਤੇ 10। ਆ ਤਿਆਰੀ ਜੀ ਲੱਗਦਾ ਕੰਮ
ਉਹ ਯਾਰ ਪੈਸੇ ਤਾਂ ਬਾਈ ਯਾਰ ਜਾਨਵਰ ਨਹੀਂ ਭਰਾਉਣੇ ਨੇ ਆਪਾਂ ਕੌਣ ਆ। ਇੱਧਰ ਦੀ ਦੇਖ ਮੂਹਰੋਂ ਆ ਕੇ ਥਣ ਥੁਣ ਵੇਖ ਕਿੱਦਾਂ ਦਾ, ਬਿਲਕੁਲ ਮੁੱਠੀ ਮੁੱਠੀ ਦਾ ਥਣ ਆ, ਉੱਤੋਂ ਬਰੀਕ ਦੇਖੀ ਕਿੰਨੀ ਆ।
ਮਾਰ ਗਿਆ ਰੀ ਕੈਮਰਾ ਇਧਰਲੇ ਬੰਨੇ ਕੋਈ ਕਰਾ ਦੇ ਤਸੱਲੀ।
ਤੇ ਮੱਝਾਂ ਨਾਲ ਦੀ ਸ਼ੇਪ ਹੈ ਇਹਦੇ ਥਣ ਦੀ।
ਹਾਂ, ਬਾਕੀ ਫਾਰਮ ਵਾਲੀ ਵੱਛੀ ਹੈ ਬਾਈ ਯਾਰ, ਆਈ ਹੋਈ ਸੀ ਹਲੇ ਹੁਣ ਉੱਤਰੀ।
ਤੇ ਹੁਣ ਇਹ ਵੀ ਮਾਰਦੇ ਆ। ਇਹਦਾ ਕੀ ਸੀਨ ਆ?
ਇਹਦੇ ਬਾਈ ਦਾਗ ਜ਼ਰੂਰ ਹੈਗਾ ਲੰਪੀ ਦੇ, ਕਿਉਂਕਿ ਆਪਣਾ ਫਰਜ਼ ਇਹ ਹੁੰਦਾ ਵੀ ਦੱਸਣ ਦਾ ਵੀਡੀਓ 'ਚ ਸਭ ਕੁਝ ਕਿਸੇ ਨੂੰ ਦਿਸੇ ਨਾ ਦਿਸੇ।
ਠੀਕ ਆ, ਠੀਕ ਆ ਗੱਲ।
ਤੇ ਇਹਦੇ ਮਗਰ ਵੱਛੀ ਆ, ਤਾਜੀ ਸੂਈ ਆ, ਦੁੱਧ ਇਹਨੇ 35 ਕਿਲੋ ਦਿੱਤਾ ਹੋਇਆ ਪਹਿਲੇ ਸੂਏ, ਰਾਤ ਸੂਈ ਸੀ ਬਾਈ ਇਹ।
ਕੈ ਦਿਨ ਦੀ ਸੂਈ ਆ? ਰਾਤ ਦੀ।
ਹਾਂ, ਪਰ ਜਿਹੜੀ ਚੀਜ਼ ਮੇਨ ਹੈਗੀ ਉਹ ਹੈਗੀ ਆ ਵੀ ਪੁਰਾਣੇ ਦਾਗ ਹੈਗੇ ਆ ਕਈ ਵਾਰ ਹਨਾ, ਆਪਾਂ ਕਹਿੰਦੀ ਕਿ ਨਾ ਪਤਾ ਹੋਵੇ ਬੰਦੇ ਨੂੰ ਹਨਾ।
ਠੀਕ ਆ ਗੱਲ ਵੀ ਜਿੱਦਾਂ ਦਾਗ ਜੇ ਕਹਿ ਦਈਏ, ਉਹਦਾ ਬਾਡੀ ਦੀ ਮਜ਼ਬੂਤ ਆ ਗਈ ਫੁੱਲ।
ਬਹੁਤ ਟੌਪ ਦੀ।
ਕਿੰਨਾ ਦੁੱਧ ਦੱਸਿਆ ਇਹਦਾ?
ਇਹਨੇ 34-35 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਬਾਈ ਆਪਾਂ ਨੂੰ ਜਿਹੜਾ ਚੋਇਆ ਹੋਇਆ।
ਠੀਕ ਹੈ,
ਮਗਰ ਵੱਛੀ ਇਹਦੇ 66 ਸੀਮਨ ਲੱਗਾ ਹੋਇਆ ਦੱਸਿਆ ਸੀ।
ਠੀਕ ਆ, ਨਾਲ ਵੱਛੀ ਆ।
ਹਾਂ ਹਾਂ,
ਅਤੇ ਬਾਕੀ ਭਰਾਵਾਂ ਨੇ ਆਪਦੀ ਸਮਝ ਤੋਂ ਕੰਮ ਲੈਣਾ ਵੀ ਤੁਸੀਂ ਇਹ ਤੋਂ ਕਿੰਨਾ ਦੁੱਧ ਲੈ ਲਓਗੇ।
ਆਪਦੀ ਚੀਜ਼ ਖਰੀਦਣੀ ਆ ਯਾਰ। ਹਾਂ,
ਵੀ ਬਾਈ ਨੇ ਡਿਟੇਲ ਉਹੀ ਦੱਸਤੀ ਜਿਹੜੀ ਫਾਰਮਰ ਕਹਿ ਲਈਏ ਹਨਾ।
ਵੀ ਜਿਹੜੀ ਚੀਜ਼ ਦੱਸ ਬਾਈ ਉੱਤੇ ਵੀ ਆ ਉਹ ਵੀ ਆਪਾਂ ਦੱਸਤੀ, ਕਈ ਵਾਰ ਕਿਸੇ ਨੂੰ ਨਾ ਦਿਸੇ ਹਨਾ।
ਠੀਕ ਆ ਗੱਲ,
ਅਲੱਗ ਸਾਨੂੰ ਤਾਂ ਵੀਡੀਓ 'ਚ ਦੱਸਿਆ ਨਹੀਂ ਸੀ ਸੌਦਾ ਕਰਕੇ ਵੀ ਪੁਰਾਣੇ ਦਾਗ ਜ਼ਰੂਰ ਹੈਗਾ ਬਾਈ ਲੰਪੀ ਦੇ।
ਠੀਕ ਆ ਗੱਲ। ਪਰ ਉਦਾਂ ਵਜੂਦ ਚੰਗਾ।
ਜੇ ਤਿਆਰੀ ਬਾਈ ਨਾ ਦਾਗ ਹੁੰਦੇ ਗਾਂ 2 ਲੱਖ ਰੁਪਏ ਦੀ ਗਾਂ ਸੀ। ਠੀਕ ਆ, ਸਵਾ ਦੀ ਬੈਠ ਦੇ ਦਾਂਗੇ ਬਾਈ।
ਅੱਜ ਕਿੰਨੇ ਲਵਾਂਗੇ ਇਹਦੇ? 1.25 ਦੀ।
ਹਾਂ ਬਾਈ,
ਪਰ ਉਦਾਂ ਵਜੂਦ ਚੰਗਾ, ਉੱਤੋਂ ਜਾਨ ਜੂਨ ਚੰਗੀ ਆ।
ਬਹੁਤ ਟੌਪ ਦੀ ਥਣ ਵੀ ਬਾਈ ਇੱਧਰ ਆ ਦੇਖ ਮੁੱਠੀ ਵਾਲਾ ਆ ਦੇਖ।
ਮੱਝਾਂ ਨਾਲ ਦਾ ਹੀ ਲੱਗਿਆ, ਹੱਥੀ ਚਬਾਈ ਵਾਲਾ। ਇਧਰੋਂ ਦਿਖਾ ਦੀ ਗਰੀ ਗਾਂ ਵਾਲੇ ਬੰਨਿਓ, ਇਹ ਇੱਥੋਂ ਇੱਥੋਂ ਕਰਾ ਦੇ ਤਸੱਲੀ ਜਮਾ ਐਨ। ਹੁਣ ਉਰਲੇ ਬੰਨਿਓ ਆਰਡਰ ਦਿਖਾ ਦੇ ਆ ਪਿਛਾਂ ਵਾਲੇ ਪੱਖ ਤੋਂ ਐਨ ਰੱਖਦੀ ਆ, ਆਰਡਰ ਦੀ ਜੜ ਫੁੱਲ ਮਜ਼ਬੂਤ ਰੱਖਦੀ ਆ ਉੱਤੋਂ। ਤੇ ਹੁਣ ਮਾਰਦੇ ਆ ਅਗਲੇ ਨੰਬਰ ਵਾਲੀ ਤੇ ਦਿਨ ਮੇਰਾ ਖਿਆਲ ਇਹ ਵੀ ਕੱਢਦੀ ਆ। ਇਹ ਕਿੰਨੇ ਕੁ ਦਿਨ ਕੱਢੂ ਪ੍ਰਦੀਪ?
ਇਹ ਯਾਰ ਲੈ ਜੂ ਵੀਰੇ 15 ਦਿਨ ਹਲੇ, ਹੌਲੀ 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 ਖੁੱਲੀ ਆਈ ਆ। ਫਾਰ ਨੇੜੇ ਫੜ ਲਾ ਪੁੱਤ, ਧੱਕਾ ਬਹੁਤ ਕਰਦੀਆਂ ਨੇ ਯਾਰ ਫਾਰਮ ਚ।
15 ਦਿਨ ਦੇ ਆਸੇ ਪਾਸੇ ਆ। ਭੱਜਦੀ ਆ ਥੋੜਾ ਜਿਹਾ ਨਾ।
ਦੁੱਧ ਦੀ ਰਿਪੋਰਟ ਇਹਦੀ ਬਹੁਤ ਸੋਹਣੀ ਦੱਸੀ ਆ, 33-34 ਕਿਲੋ ਦੀ,
ਠੀਕ ਆ, ਮਜ਼ਬੂਤ ਇਹ ਵੀ ਫੁੱਲ ਆ।
ਬਹੁਤ ਟੌਪ ਦੀ। ਹਾਂ,
ਤੇ ਸਾਂਭ ਸੰਭਾਲ ਉਹੀ ਗੱਲ ਆ ਥੋੜਾ ਘਰੇਲੂ।
ਜੇ ਕੋਈ 15 ਦਿਨ ਸਾਂਭ ਲੂ ਬਾਈ, ਬੈੜ ਬਹੁਤ ਚੰਗੀ ਆ। ਇਹ ਵੀ 1.10 ਦੀ ਬੈੜ ਦੇ ਦਾਂਗੇ। ਲੇਵਾ ਜਿੰਨਾ ਬਣਾਊ ਅੱਗੇ ਪਿੱਛੇ ਦਾ ਹੈ, ਦੁੱਧ 30 ਕਿਲੋ ਤੋਂ ਬਾਹਰ ਕੱਢੀ ਜੂ ਬਾਈ ਨਾਰਮਲ।
ਕਿੰਨੀ ਕੁ ਰਿਪੋਰਟ ਆ ਇਹਦੇ ਦੁੱਧ ਦੀ? ਰਿਪੋਰਟ ਕਿੰਨੀ ਕਾ? 30 ਤੋਂ ਬਾਹਰੇ। ਤੇ ਮੌਸਮ ਮੂਸਮ ਜੇ ਵੀ ਚੱਲੀ ਜਾਊਗੀ ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ ਗਿਆ।
ਹਾਂ ਹਾਂ ਹਾਂ,
ਤੇ ਬਾਕੀ ਜਿੰਨੀਆਂ ਗੱਬਣ ਨੇ ਸੀਮਨ ਦੀ ਡਿਟੇਲ ਦੇ ਦਾਂਗੇ ਜਿਹੜੇ ਸੱਜਣ ਨਾਲ ਸੌਦਾ ਹੋਊ।
ਫਾਰਮ ਦੀਆਂ ਬੈੜਾਂ ਨੇ ਬਾਈ ਸਾਰੀਆਂ,
ਠੀਕ ਆ ਗੱਲ। ਆਓ ਜਿਹੜੇ ਸੱਜਣ ਨੇ ਲੈਣੀ ਆ, ਉਹ ਕਹਿੰਦਾ ਬਾਈ ਕਹਿੰਦਾ ਆਪਾਂ ਡਿਟੇਲ ਦੇ ਦਾਂਗੇ ਜਿਹੜੇ ਭਰਾ ਨਾਲ ਸੌਦਾ ਹੋਊਗਾ, ਕਿਉਂਕਿ ਇਕੱਲੇ ਇਕੱਲੇ ਸੱਜਣ ਨੂੰ ਥੋੜਾ ਦੱਸਣਾ ਔਖਾ ਹੋ ਜਾਂਦਾ ਕੰਮ ਆ। ਤੇ ਇੱਕ ਗਹਿਰੀ ਆ ਆ ਗਈ ਅਗਲੇ ਨੰਬਰ ਤੇ, ਇਹ ਹੋਣੀ ਸੂਈ ਆ ਹਜੇ।
ਤਾਜੀ ਸੂਈ ਆ ਬਾਈ ਇਹਦਾ,
ਇਹਦਾ ਸੂਆ
ਦੂਜਾ ਸੂਆ ਬਾਈ।
ਆ ਬਿਊਟੀ 'ਚ ਫੁੱਲ ਆ ਗਈ ਹੈ ਨਾ।
ਬਰੀਡ ਹੀ ਵਾਲੀਆਂ ਨੇ ਸਾਰੀਆਂ ਬਾਈ।
ਆ ਬਰੀਡ 'ਚ ਫੁੱਲ, ਬਿਊਟੀ ਵਾਲੇ ਮਾਮਲੇ 'ਚ ਵੀ ਫੁੱਲ ਆ।
ਖਿੱਚ ਪੁੱਤ ਦੇ ਬੱਚਾ ਦਿੱਤਾ ਹਲੀ ਨੇ ਬਸ।
ਆਰਡਰ ਵਾਲਾ ਮਜ਼ਬੂਤ ਹੈਗਾ ਆ। ਜਿਵੇਂ ਇਦਾਂ ਦੀ ਵੱਛੀ ਦੇ ਜਿਵੇਂ ਕਹਿ ਲਈਏ ਵੀ ਸੈਕਸਡ ਸੀਮਨ ਲੱਗ ਜੇ ਹਨਾ, ਬੱਚੇ ਟੌਪ ਦੇ ਪਾ ਸਕਦੀ ਆ ਅੱਗੇ ਜਾ ਕੇ।
ਦੁੱਧ ਦੀ ਰਿਪੋਰਟ ਵੀ ਸੋਹਣੀ ਦਿੱਤੀ ਆ ਬਾਈ।
ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਦੱਸਿਆ ਬਾਈ ਯਾਰ 27-28 ਕਿਲੋ ਮਾਲ ਦਾ।
ਬਾਕੀ ਜਿਹੜੇ ਹਿਸਾਬ ਨਾਲ ਡਿਜ਼ਾਈਨ ਆ ਦੇ ਵੀ ਸਕਦੀ ਆ।
ਹੂੰ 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 ਬਹੁਤ ਬਰੀਕ ਆ ਸਾਰੀ ਬਾਈ।
ਆਰਡਰ ਦਾ ਡਿਜ਼ਾਈਨ ਆ ਗਿਆ, ਜਿਵੇਂ ਜੋਸ ਜੂਸ ਮਾਰਿਆ ਜਿਵੇਂ ਬੈਠਦੇ। ਇਹਦੇ ਪੈਸੇ?
ਇਹਦਾ ਬਾਈ ਯਾਰ 1.35 ਦੀ ਬੈਠ ਦਵਾਂ।
1 ਲੱਖ ਤੇ 35 ਆ। ਲੈ ਚੱਲ ਬੋਝ ਕੇ ਲੈ ਚੱਲ ਟਕਿਆਈ ਨਾਲ। ਇਹਦਾ ਬਾਈ ਕਹਿੰਦਾ ਲੈਣਾ 1,35,000, ਪਰ ਬਰੀਡ ਬਰੂਡ ਇਹ ਚ ਸੱਜਣੋਂ ਫੁੱਲ ਆ। ਤੇ ਦੁੱਧ ਦੀ ਰਿਪੋਰਟ ਬਾਈ ਨੇ ਦੱਸਤੀ। ਬਾਕੀ ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦੇ ਹੁੰਨਾ ਆ, ਬਾਕੀ ਅਕਸਰ ਤੁਹਾਨੂੰ ਦੱਸਦੇ ਹੀ ਹੁੰਨਾ ਵੀ ਅੱਗੇ ਤੁਹਾਡੀ ਕੇਅਰ ਦਾ ਹੁੰਦਾ ਦੁੱਧ।
ਜੇ ਪਾ ਲੂ ਯਾਰ ਅਗਲਾ ਕੱਢ ਲੂ, ਜੇ ਨਹੀਂ ਪਾਊ ਨਾ ਕੱਢੇ, ਬਸ ਉੱਥੇ ਹੀ ਗੱਲ ਆ ਜਾਂਦੀ ਹੈ। ਵੱਡੀ ਗੱਲ ਇਹ ਆ ਲੇਵਾ ਅੱਗੇ ਬਸ,
ਮੇਨ ਗੱਲ ਹੁੰਦੀ ਆ ਪਸ਼ੂ ਦੀ ਬਰੀਡ ਦੀ, ਕਿਉਂਕਿ ਬਰੀਡ ਵਾਲਾ ਪਸ਼ੂ ਦੁੱਧ ਕੱਢ ਦਿੰਦਾ ਕੱਢਦਾ, ਪਰ ਉਹ ਤੁਹਾਡੀ ਕੇਅਰ ਨਾਲ ਹੀ ਆ।
ਲੇਵਾ ਅੱਗੇ ਪਏ ਹੁਣੇ ਸੂਈ ਆ ਬਾਈ।
ਆ ਜਾ ਗਰੀ ਹੁਣ ਆ ਬੈਠ ਤੇ ਮਾਰਦੇ ਗੱਲ।
ਇਹਦਾ ਸੂਆ ਬਾਈ?
ਦੂਜੇ ਸੂਏ ਸੂ ਬਾਈ ਇਹ।
ਕੈ ਇੱਕ ਦਿਨ ਕੱਢੂ?
ਦਿਨ ਲੈ ਜਾਓ ਬਾਈ, 5-4 ਦਿਨ ਬੈਠ ਹੈ।
ਕੱਢ ਦੂ 5-7?
ਹਾਂ ਬਾਈ।
ਕਿੰਨੀ ਕੁ ਬੋਝ ਕੇ, ਬੋਝ ਕੇ।
ਨੇੜੋ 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 ਨੇੜੋ। ਦੁੱਧ ਬਾਈ 27-28 ਕਿਲੋ ਦੀ ਰਿਪੋਰਟ ਦਿੱਤੀ ਹੈ।
ਧੱਕਾ ਕਰਦੀ ਆ, ਜ਼ੋਰ ਜ਼ਿਆਦੇ ਨੇ। ਆ ਲਿਆ ਲਿਆ, ਕੋਈ ਨਹੀਂ।
ਨੱਕ ਉੱਤੋਂ ਦੀ ਕਰ ਲਾ ਪੁੱਤ।
ਬੋਝ ਕੇ।
ਥਾਣੇ ਦੇ ਮੁੱਠੀ ਮੁੱਠੀ।
ਕੱਢ ਦੂ 5-4 ਦਿਨ?
ਹਾਂ, ਕੱਢ ਜੂ ਬਾਈ। ਵਧੀਆ ਬੱਚਾ, ਬਹੁਤ ਸੋਹਣਾ, ਮੁੱਠੀ ਮੁੱਠੀ ਦਾ ਥਾਣਾ ਬਾਈ।
ਆ ਥਣ ਕੱਢ ਜੂ ਮੁੱਠੀ ਵਾਲਾ, ਜਿਵੇਂ ਜਿਵੇਂ ਰੈਡੀ ਹੋਊ। ਕਿੰਨੇ ਕੁ ਦੁੱਧ ਦੱਸਿਆ ਇਹਦਾ?
1.10 ਦੀ ਬੈਠ ਦੇ ਦਾਂਗੇ ਬਾਈ ਇਹ।
ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ ਦਾ ਦੇ ਦੂਗੀ ਮੰਨ ਕੇ 25 ਤੋਂ ਪਲੱਸ 30 ਕਿਲੋ ਦੇ ਵਿੱਚ।
25 ਤੋਂ ਬਾਹਰੇ।
ਬਿਊਟੀ ਨਹੀਂ ਮਿਲਦੀ ਬਾਈ ਯਾਰ, ਹੁਣ ਫਾਰਮਾਂ ਦੇ ਵਿੱਚ ਹੀ ਰੇਟ ਹੀ ਬਾਹਲੇ ਭੈੜੇ ਕਰ ਰੱਖੇ ਨੇ ਬੈੜਾਂ ਦੇ ਯਾਰ। ਜਦੋਂ ਜਾਂਦੇ ਅਗਲਾ ਦੋ ਤੋਂ ਥੱਲੇ ਕੋਈ ਬੋਲਦਾ ਨਹੀਂ ਬਾਈ।
ਠੀਕ ਹੈ ਗੱਲ। ਹੁਣ ਮੌਸਮ ਠੰਡਾ ਆ ਰਿਹਾਗਾ, ਮੌਸਮ ਦੇ ਹਿਸਾਬ ਨਾਲ ਰੇਟ ਗਰਮੀ 'ਚ ਮਾੜਾ ਮੋਟਾ ਫਰਕ ਪੈ ਜਾਂਦਾ, ਪਰ ਸਰਦੀ 'ਚ ਗਾਵਾਂ ਦਾ ਰੇਟ ਤਕਰੀਬਨ ਤਕਰੀਬਨ ਆਪੇ ਰਹਿੰਦਾ।
ਹਾਂ, ਚੱਕੀ ਤੁਰੇ ਜਾਂਦੇ ਨੇ।
ਇਹਦਾ ਕਿੰਨਾ ਦੱਸਿਆ?
1.10 ਦੀ ਬੈੜ ਦੇ ਦਾਂਗੇ ਬਾਈ।
1,10,000 ਦੀ ਅੱਜ ਇਹ ਦੇ ਦਾਂਗੇ। ਤੇ ਹੁਣ ਤੁਹਾਨੂੰ ਸੱਜਣੋ 7 ਗੱਭਣ ਵੱਛੀਆਂ ਦਿਖਾ ਦੂੰਗਾ ਹੀਫਰ। ਲੈ ਸੱਜਣੋ, ਸੱਤ ਆ ਬਹੁਤ ਕਮਾਲ ਦੀਆਂ ਹੀਫਰਾਂ ਚੈੱਕ ਪਾਸ ਦਿਖਾਵਾਂਗੇ ਤੇ ਸ਼ੁਰੂਆਤ ਇੱਥੋਂ ਕਰਾਂਗੇ। ਗੈਰੀ, ਆਹ ਵੱਛੀ ਤੇ ਮਾਰ ਕੈਮਰਾ।
ਦੋ ਦੰਦ, 6 ਮਹੀਨੇ ਦੀ ਗੱਭਣ, ਕਈ ਵਾਰ ਕਿਸੇ ਸੱਜਣ ਦਾ ਬਜਟ ਛੋਟਾ ਹੁੰਦਾ।
ਠੀਕ ਆ ਜੀ, ਚੈੱਕ ਪਾਸ।
ਇਹ ਹਾਂ, 75,000 ਦੀ ਦੇ ਦਾਂਗੇ, ਚੈੱਕਅਪ ਦੀ ਕਰਾ ਕੇ ਲੈ ਜੇ।
ਠੀਕ ਆ ਗੱਲ।
ਦੋ ਦੰਦ।
ਦੋ ਦੰਦ, ਛੇਆਂ ਦੀ ਚੈੱਕ ਪਾਸ, 75 ਦੀ ਦੇ ਦਿਆਂਗੇ।
ਹਾਂ। ਹਾਂ, ਕੋਈ ਐਕਸਟਰਾ ਸਾਂਗ ਨਹੀਂ, ਕੁਛ ਨਹੀਂ। ਬਾਕੀ ਬਾਈ ਜਾਨਵਰ ਜਿਹੜੇ ਨੇ ਉਹ ਜ਼ਿਆਦਾ ਚੰਗੇ ਜਾਨਵਰ ਆ ਗਏ, ਕਹਿਣ ਦਾ ਮਤਲਬ ਵੀ ਸਾਰੇ ਟੌਪ ਦੇ।
ਠੀਕ ਆ ਗੱਲ।
ਤੇ ਜੇ ਕੋਈ ਛਾਂਟ ਕੇ ਲਊਗਾ ਤਾਂ ਐ ਮੰਨ ਲੈ ਵੀ ਉਹੋ ਜਿਹਾ ਰੇਟ ਹੋਊਗਾ ਬਾਈ।
ਹਾਂਜੀ, ਠੀਕ ਆ,
ਜਿੱਦਾਂ ਇੱਕ ਸਾਹਮਣੇ ਚਿੱਟੀ ਵੱਛੀ ਆ, ਉਹਦੇ 45 ਦਿਨ ਰਹਿੰਦੇ ਨੇ ਵਿਚਾਲੇ, ਉਹ ਕੋਈ ਸੱਜਣ ਦਾ ਹੁੰਦੀ ਆ, 1,05,000 ਦੀ ਵੱਛੀ ਅੱਜ ਦੇ ਦਿਆਂਗੇ।
ਠੀਕ ਆ ਗੱਲ। ਉਹ ਵੱਛੀ ਜਿਹੜੀ ਬਾਹਲੀ ਸੋਹਣੀ ਜੀ ਆ, ਪੀਲੇ ਜਿਹੇ ਪਟੇ ਵਾਲੀ ਆ, ਲਿਆਈ ਬਾਈ ਫੜ ਕੇ ਪਟਾ ਮਾੜਾ ਜਿਹਾ ਐਂ ਨੂੰ ਕਰ ਦੇ।
ਹਾਂ, ਬਾਹਲੀ ਸੋਹਣੀ ਵੱਛੀ ਆ ਬਾਈ, ਕਈ ਵਾਰ ਹੁੰਦਾ ਸ਼ੌਂਕ। ਹਾਂ, ਬਹੁਤ ਟੌਪ ਦਾ ਬੱਚਾ ਬਾਈ, ਦੇਖ
ਆ ਦਿਖਾ ਗੈਰੀ ਓਏ,
ਨਗੀਨੇ ਹੀ ਆ, ਬਹੁਤ ਸੋਹਣਾ ਬਈ ਬੱਚਾ।
ਬਰੀਡ ਬਰੂਡ ਵਾਲੀ ਆ ਨਾ,
ਤੇ ਬਾਕੀ ਬਈ ਆ ਗਈਆਂ 42 ਨੰਬਰ, 43 ਨੰਬਰ, 45 ਨੰਬਰ ਤੇ 4 ਨੰਬਰ,
ਇਹ ਚ ਵਜਨ ਵਜਨ ਬਾਹਲਾ
ਸਾਰੇ ਟੌਪ ਟੌਪ ਦੇ ਬੱਚੇ ਆ ਬਾਈ।
ਆ, ਵਜਨ ਵਜਨ ਬੜਾ ਤੇ ਵਜਨ ਚੰਗਾ ਗੇਨ ਕਰੀ ਖੜੀਆਂ ਨੇ।
ਅਸਲ ਨੇ ਬਾਈ ਫਾਰਮ ਦੀ ਪਰਚੇਜਿੰਗ ਹੈ, ਸਾਰੀ ਫਾਰਮ ਚੋਂ ਲਈ ਆ।
ਕਿੰਨੇ ਕਿੰਨੇ ਕੁ ਮਹੀਨਿਆਂ ਦੀਆਂ ਨੇ ਆਹ ਵੱਛੀ? ਕਿੰਨੇ ਮਹੀਨਿਆਂ ਦੀ?
ਇੱਕ ਵਿੱਚ ਬਾਈ ਮੰਨ ਲਾ 2 ਮਹੀਨੇ ਰਹਿੰਦੇ, ਵਿੱਚ 1.5 ਮਹੀਨੇ ਰਹਿੰਦੇ ਨੇ। ਇੱਕ ਵੀਡੀਓ ਆਪਾਂ ਪਹਿਲਾਂ ਪਾਈ ਸੀ, ਉਦੋਂ ਉਹ ਸੇਲ ਕਰਤੇ ਜਾਨਵਰ।
ਠੀਕ ਹੈ, ਠੀਕ ਹੈ ਗੱਲ।
ਜਿਵੇਂ ਹੁਣ ਆਹ ਵੱਛੀ ਆ ਗਈ ਅੱਗੇ, ਇਹ ਆਕਾਸ਼ਦੀਪ ਦੀ ਆਪ ਆ ਬਾਈ, ਆਹ ਵਾਲੀ, ਚਾਹੇ ਆਪਦਾ ਕਿਤੇ ਅਗਲਾ ਜਾ ਕੇ ਟੈਸਟ ਕਰਵਾ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਆਕਾਸ਼ਦੀਪ ਦੀ ਆਪ ਆ, ਪਾਈਪਰ ਸੈਕਸਡ ਤੋਂ ਗੱਭਣ ਅੱਗੇ ਬਾਈ।
ਪਾਈਪਰ ਦਾ ਸੈਕਸਡ ਲੱਗਿਆ, ਆਪ ਆਕਾਸ਼ਦੀਪ ਦੀ ਆ।
ਹਾਂ,
ਕਿੰਨਾ ਨੰਬਰ ਹੈ ਇਹਦਾ?
ਇਹਦੇ ਹੈਗਾ ਬਾਈ 43 ਨੰਬਰ।
43 ਨੰਬਰ ਵਾਲੀ।
ਇਹ ਆ ਗਈ 42 ਨੰਬਰ, ਇਹ ਹੈਗੀ ਆ ਆਪ ਬਾਈ, ਹੈਗੀ ਆ ਇਹ ਪਾਈਪਰ ਦੀ 40024 ਤੋਂ ਅੱਗੇ ਇਹ ਗੱਭਣ ਬਾਈ।
ਇਹਦੇ ਕਿਹੜਾ ਲੱਗਿਆ?
ਇਹ ਬਾਈ 40024 ਲੱਗਾ। ਅੱਗੇ ਜਿਹੜੀ ਉਹ ਆ ਗਈ ਉਹ ਰਮਾਡਾ ਤੋਂ ਗੱਭਣ, ਇੱਕ ਉਹ ਫਿਰਦੇ ਉਹ ਵੀ ਰਮਾਡਾ ਤੋਂ ਗੱਭਣ ਬਾਈ।
ਆ 45 ਨੰਬਰ ਵਾਲੀ।
ਹਾਂ, ਉਹ ਜਿਹੜੀ ਆਪਾਂ ਪਹਿਲਾਂ ਦੱਸੀ ਸੀਗੀ ਵੀ 75 ਦੀ, ਉਹ ਜਮਾਸਕਾ ਤੋਂ ਗੱਭਣ ਬਾਈ।
ਹਾਂਜੀ, ਜਮਾਸਕਾ ਤੋਂ। ਟੌਪ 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 ਤੋਂ ਨੇ ਤਕਰੀਬਨ ਸਾਰੀਆਂ।
ਬਾਕੀ ਜਿਹੜੀ ਕਹਿਣ ਦਾ ਮਤਲਬ ਬਾਈ ਜਿਹੜੀ ਆਪਾਂ ਨੂੰ ਰਿਕਾਰਡ ਆ ਉਹ ਸਾਰਾ ਆਪਾਂ ਦੇ ਦਿਆਂਗੇ, ਕਿਉਂਕਿ ਆਪਾਂ ਕੋਈ ਨਹੀਂ ਉਹ ਰੱਖਣਾ, ਠੀਕ ਆ।
ਠੀਕ ਆ ਗੱਲ ਆ, ਰਿਕਾਰਡ ਬਾਈ ਕਹਿੰਦਾ ਦੱਸ ਦਾਂਗੇ।
ਹਾਂ,
ਤੇ ਬਾਕੀ
ਬਾਕੀ ਬਾਈ ਜਿਵੇਂ ਕੋਈ ਨਵਾਂ ਫਾਰਮ ਇਹੋ ਜਿਹਾ ਸੱਜਣ ਬਣਾ, ਜਿਵੇਂ ਪਹਿਲਾਂ ਨਾ ਵੱਛੀਆਂ ਬਾਈ 30 35 35 ਕਿਲੋ ਦੁੱਧ ਤੋਂ ਪਲੱਸ ਚੱਲਣ ਵਾਲੀਆਂ, ਵੀ ਰੇਟ ਤਾਂ ਬਾਈ ਦੇਖ ਜਾਨਵਰ ਤੇ ਲੱਗਣਾ ਹਨਾ।
ਠੀਕ ਆ ਗੱਲ, ਠੀਕ ਆ ਗੱਲ,
ਬਾਕੀ ਜਿਹੜੀਆਂ ਇਹ ਵੱਛੀਆਂ ਨੇ ਬਾਈ ਹੀਫਰ, ਇਹ ਥੋੜੇ ਉੱਚੇ ਰੇਟ ਦੇ ਨੇ ਦੂਜੇ ਚਾਰ।
ਠੀਕ ਆ ਗੱਲ ਆ। ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਗੱਲਬਾਤ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ।
ਹਾਂ, ਹੜ ਹੜ।
ਧੰਨਵਾਦ ਜੀ।